ਤੇ ਕੀ ਤੁਸੀਂ ਜਾਣਦੇ ਹੋ ਇੱਕ ਅਜਿਹਾ ਪਿੰਡ ਜਿਸ ਦੇ ਵਿੱਚ ਕਿ ਸਬਜ਼ੀਆਂ ਦੇ ਅਲੱਗ-ਅਲੱਗ ਤਰ੍ਹਾਂ ਦੇ ਕਣ ਦੇ ਵਜੋਂ ਜੋ ਕਿ ਜਾਣਿਆ ਜਾਂਦਾ ਹੈ, ਜਿਸ ਦੇ ਪਿੰਡ ਵਿੱਚ ਹਰ ਇੱਕ ਕਿਸਾਨ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਕਣ ਲਗਾਏ ਜਾਂਦੇ ਨੇ। ਜ਼ਿਲਾਂ ਗੁਰਦਾਸਪੁਰ ਦੇ ਪਿੰਡ ਢੇਸੀਆਂ ਪਨੀਰੀ ਉਗਾਉਣ ਦੇ ਵਿੱਚ ਸਭ ਤੋਂ ਅੱਗੇ ਹੈ। ਇਸ ਪਿੰਡ ਤੋਂ ਸਾਰੇ ਹੀ ਇਲਾਕੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕਣ ਨੂੰ ਲਿਜਾ ਕੇ ਆਪਣੇ ਘਰਾਂ ਦੇ ਵਿੱਚ ਲੋਕਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ ਉਗਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਸ ਪਿੰਡ ਦੇ ਵਿੱਚ ਗੰਨੇ ਦੇ ਕਣ ਦੀ ਸ਼ੁਰੂਆਤ ਹੋਈ ਸੀ। ਉਸ ਤੋਂ ਬਾਅਦ ਇਸ ਪਿੰਡ ਦੇ ਵਿੱਚ ਸਾਰੀਆਂ ਹੀ ਸਬਜ਼ੀਆਂ ਦੇ ਵੱਖ-ਵੱਖ ਤਰ੍ਹਾਂ ਦੇ ਕਣ ਜਿਹੜੇ ਨੇ ਬੂਟੇ ਤਿਆਰ ਕੀਤੇ ਜਾਂਦੇ ਨੇ। ਬੂਟਿਆਂ ਨੂੰ ਲੈ ਕੇ ਅਹਿਮ ਜਾਣਕਾਰੀਆਂ ਜਿਹੜੀਆਂ ਨੇ ਉਹ ਪਿੰਡ ਦੇ ਹੀ ਕਣ ਲਗਾਉਣ ਵਾਲੇ ਲੋਕਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ।
ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਢੇਸੀਆਂ ਦੇ ਵਿੱਚ। ਸੋ ਇਹ ਪਿੰਡ ਜਿਹੜਾ ਢੇਸੀਆਂ, ਇਹ ਕਣ ਵਜੋਂ ਜਿਹੜਾ ਮਸ਼ਹੂਰ ਹੈ। ਅਲੱਗ-ਅਲੱਗ ਤਰ੍ਹਾਂ ਦੀਆਂ ਇਸ ਪਿੰਡ ਦੇ ਵਿੱਚ ਜਿਹੜੀਆਂ ਪਨੀਰੀਆਂ ਜਿਹੜੀਆਂ ਲਗਾਈਆਂ ਜਾਂਦੀਆਂ ਨੇ। ਸੋ ਸਾਡੇ ਨਾਲ ਫਾਰਮ ਦੇ ਕੁਝ ਮਾਲਕ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਹਾਂ ਕਿਸ ਪ੍ਰਕਾਰ ਦੀਆਂ ਪਨੀਰੀਆਂ ਜਿਹੜੀਆਂ ਲਗਾਈਆਂ ਨੇ ਤੇ ਕਿੰਨੇ ਜਿਹੜੀਆਂ ਨੇ ਪਨੀਰੀਆਂ ਇਹਨਾਂ ਨੇ ਕਿਸ ਏਕੜ ਦੇ ਵਿੱਚ ਲਗਾਈਆਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਭਾਜੀ ਆਪਣਾ ਨਾਮ?
ਆਪਣਾ ਸੁਖਵਿੰਦਰ ਸਿੰਘ ਜੀ। ਹਾਂਜੀ।
ਕਿੰਨੀਆਂ ਜਿਹੜੀਆਂ ਪਨੀਰੀਆਂ ਇਸ ਟਾਈਮ ਜਿਹੜੀਆਂ ਅਵੇਲੇਬਲ ਨੇ ਤੇ ਕਿੰਨੇ ਜਿਹੜੀ ਏਕੜ ਦੇ ਵਿੱਚ ਜਿਹੜੀਆਂ ਲਗਾਈਆਂ?
ਆਪਣੇ ਕੋਲ ਕਮ ਸੇ ਕਮ ਡੇਢ ਕੁ ਕਿੱਲਾ ਥਾਂ ਦਾ ਤੇ ਪਨੀਰੀਆਂ ਤੇ ਪੰਜ ਛੇ ਤਰ੍ਹਾਂ ਦੀ ਵੈਰਾਈਟੀਆਂ ਨੇ।
ਕਿਹੜੀ ਕਿਹੜੀਆਂ ਨੇ ਮਤਲਬ?
ਇਹ ਗੰਢਿਆਂ ਦਾ ਕਾਨ ਹੋ ਗਿਆ, ਗੋਭੀ ਦੀ ਪਨੀਰੀ ਤੇ ਮਿਰਚਾਂ ਦੀ, ਬਤਾਊਂ, ਟਮਾਟਰ।
ਮਤਲਬ ਸਾਰੇ ਪਿੰਡ ਦੇ ਵਿੱਚ ਲਗਾਈਆਂ ਨੇ ਪਨੀਰੀਆਂ, ਮਤਲਬ ਉਹਨਾਂ ਵੀ ਇਸੇ ਲਗਾਈਆਂ ਨੇ ਕਿ ਜਾਂ ਉਹਨਾਂ ਅਲੱਗ ਕੋਈ ਲਗਾਈਆਂ ਨੇ?
ਨਹੀਂ, ਸਾਰੀਆਂ ਟੋਟਲ ਇਹੀ ਹੁੰਦੀਆਂ ਨੇ, ਪਰ ਇਹ ਹੈ ਕਿ ਇਹ ਕੰਮ ਥੋੜੇ ਘਰ ਹੀ ਕਰਦੇ ਸੀ, ਜ਼ਿਆਦਾ ਘਰ ਨਹੀਂ ਕਰਦੇ, ਮਤਲਬ ਦੋ ਤਿੰਨ ਘਰ ਹੀ ਜ਼ਿਆਦਾ ਕਰਦੇ ਆ, ਬਾਕੀ ਤੇ।
ਮਤਲਬ ਪਹਿਲਾਂ ਜਿਹੜੀ ਸ਼ੁਰੂਆਤ ਜਿਹੜੀ ਕੰਨ ਦੀ ਹੋਈ ਹੈ, ਉਹ ਗੰਢੇ ਦੀ ਕੰਨ ਦੀ ਹੋਈ ਕਿ ਜਾਂ ਸਾਰੀਆਂ ਸ਼ੁਰੂ ਤੋਂ ਪਨੀਰੀਆਂ ਜਿਹੜੀਆਂ ਲੱਗਣ ਲੱਗ ਪਈਆਂ?
ਨਹੀਂ, ਪਹਿਲਾਂ ਤਾਂ ਸ਼ੁਰੂ ਤੋਂ ਗੰਢਿਆਂ ਦੇ ਕੰਮ ਦੀ ਹੋਈ ਜੀ। ਹਾਂਜੀ।
ਉਦੋਂ ਜਿਹੜਾ ਸਾਰਾ ਪਿੰਡ ਜਿਹੜਾ ਇਸ ਕੰਨ ਦੀ ਲਗਾਉਂਦਾ?
ਹਾਂਜੀ, ਉਦੋਂ ਸਾਰਾ ਪਿੰਡ ਮਤਲਬ ਇਹੋ ਕੰਮ ਦਾ ਕੰਮ ਕਰਦਾ ਹੈਗਾ। ਹਾਂਜੀ।
ਉਸ ਤੋਂ ਬਾਅਦ ਜੇ ਡਿਮਾਂਡ ਵਧੀ ਹੈ ਤਾਂ ਫਿਰ ਜਿਹੜੀਆਂ ਅਲੱਗ-ਅਲੱਗ ਲੱਗੀ।
ਹਾਂਜੀ, ਫਿਰ ਪਨੀਰੀਆਂ ਜਿਸ ਤਰ੍ਹਾਂ ਪ- ਪਤਾ ਬਾਹਰੋਂ ਹੀ ਕੋਈ ਚੱਲਦਾ ਗਿਆ ਪਤਾ, ਤੇ ਫਿਰ ਪਨੀਰੀਆਂ ਸ਼ੁਰੂ ਕੀਤੀਆਂ, ਮਿਰਚਾਂ ਦੀਆਂ ਪਨੀਰੀਆਂ ਫਿਰ ਸ਼ੁਰੂ ਕੀਤੀਆਂ।
ਇਹ ਸਾਰੇ ਹਾਈਬ੍ਰਿਡ ਬੀਜ ਦਾ ਕਿਵੇਂ ਸਰ?
ਇਹ ਹਾਂ, ਹਾਈਬ੍ਰਿਡ ਵੀ ਜੀ। ਹਾਂਜੀ ਹਾਂਜੀ।
ਇਹ ਜਿਹੜੀ ਮਿਰਚਾਂ ਦੀਆਂ, ਇਹਨਾਂ ਵਿੱਚ ਵੀ ਕਿਸਮਾਂ ਹੁੰਦੀਆਂ ਨੇ ਜਿਹੜੀ ਸਾਰੀਆਂ, ਜਿਹੜੀ ਜਾਣਕਾਰੀ ਦੱਸਿਓ।
ਹਾਂਜੀ, ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਕਿਸਮਾਂ ਹਾਈਬ੍ਰਿਡ, ਅਲੱਗ-ਅਲੱਗ ਤਰ੍ਹਾਂ ਦੀ ਸੀ ਐਚ ਵਨ ਹੋ ਗਈਆਂ, ਇਹ ਓਂਕਾਰ ਦੀ ਹੋ ਗਈ, ਅਲੱਗ-ਅਲੱਗ ਤਰ੍ਹਾਂ ਦੀਆਂ ਮਤਲਬ ਵੈਰਾਈਟੀਆਂ ਨੇ।
ਜਿਹੜੇ ਗੰਢੇ ਦੇ ਕੰਨ ਦੇ ਵਿੱਚ ਕਿੰਨੀਆਂ ਕਿਸਮਾਂ ਨੇ?
ਗੰਢੇ ਦੇ ਕੰਨ 'ਚ ਅ, ਪੰਜ ਛੇ ਹਾਈਬ੍ਰਿਡ ਜੇ, ਤੇ ਕਾਲੇ ਪਿਆਜ਼ ਦੀ ਕਿਸਮ ਹੈ, ਉਹ ਡੱਬੀ ਵਾਲਾ ਸੋਟਾ ਹੁੰਦਾ, ਉਹ 'ਚ ਮਤਲਬ ਖਰਾਬ ਨਹੀਂ ਹੁੰਦਾ, ਸੋਟਾ ਗੰਢਾ ਹੁੰਦਾ। ਤੇ ਇੱਕ ਹਾਈਬ੍ਰਿਡ ਜਿਹੜਾ ਵਾ ਉਹ ਜਿੱਦਾਂ ਤਾਕੀ ਦਾ ਹੋ ਗਿਆ ਇਦਾਂ, ਉਹ ਮੋਟਾ ਗੰਢਾ ਯਾਨੀ ਕਿ ਪਾਈਏ ਦੇ ਹੁੰਦਾ।
ਮਤਲਬ ਜਿਹੜੇ ਜਿਹੜੇ ਆਸ-ਪਾਸ ਦੇ ਅਲੱਗ-ਅਲੱਗ ਵੀਹ ਪੱਚੀ ਪਿੰਡ ਨੇ, ਇਹ ਕਿਹੜੇ ਜਾਣੀ ਕਿ ਕ- ਕਣ ਦੀ ਜਿਹੜੀ ਜ਼ਿਆਦਾ ਡਿਮਾਂਡ ਕਰਦੇ ਨੇ ਤੇ ਇਸ ਤੋਂ ਬਾਅਦ ਜਿਹੜੇ ਬਾਰਡਰ ਇਲਾਕੇ ਦੇ ਨੇ ਜਾਂ ਹੋਰ, ਇਹ ਸਾਰੀ ਜਿਹੜੀ ਜਾਣਕਾਰੀ ਦੱਸੋ।
ਇਹ ਸਾਡੇ ਜ਼ਿਆਦਾ ਹਾਈਬ੍ਰਿਡ ਚੱਲਦਾ ਜੇ। ਹਾਂਜੀ।
ਤੇ ਮਤਲਬ ਉਹ ਕਿੰਨਾ ਕਿੰਨਾ ਮਤਲਬ ਜਿਹੜਾ ਫਿਰ ਗਾਹਕ ਜਿਹੜਾ ਆਪਣੇ ਥਾਂ ਨੂੰ ਕਰਨ ਵਾਸਤੇ ਕਿੰਨਾ ਕਿੰਨਾ ਕੰਨ ਜਿਹੜਾ ਤੁਹਾਡੇ ਕੋਲ ਪ੍ਰੋਵਾਈਡ ਕਰਾ ਜਾਂਦਾ?
ਸਾਡੇ ਕੋਲ ਤਾਂ ਕਾਫੀ ਲੈ ਜਾਂਦੇ ਨੇ, ਜਿਸ ਤਰ੍ਹਾਂ ਕੋਈ ਚਾਰ ਕਿਲੋ ਲੈ ਜਾਂਦਾ, ਕੋਈ ਪੰਜ ਕਿਲੋ ਲੈ ਜਾਂਦਾ, ਕੋਈ ਦਸ ਕਿਲੋ ਵੀ ਲੈ ਜਾਂਦਾ, ਅਲੱਗ-ਅਲੱਗ ਤਰ੍ਹਾਂ ਦੇ ਆਰਡਰ ਹੁੰਦੇ ਆ। ਹਾਂਜੀ।
ਮਤਲਬ ਇਵੇਂ ਜਿਵੇਂ ਉਹ ਅ- ਆਪਣੇ ਇਲਾਕੇ ਦੇ ਵਿੱਚ ਜਾਂਦਾ, ਇਸ ਤੋਂ ਬਾਅਦ ਵਿਦਆਊਟ ਜਿਵੇਂ ਉਹ ਵੀ ਜਾਂਦਾ ਹੋਵੇਗਾ ਤੁਹਾਡੇ ਕੋਲ ਪ੍ਰੇਸ ਹੁੰਦਾ ਹੋਵੇਗਾ?
ਨਹੀਂ, ਹਾਂ ਜਾਂਦਾ ਜੀ, ਆਪਣਾ ਜੰਮੂ ਤੱਕ ਜਾਂਦਾ ਜੀ। ਹਾਂਜੀ।
ਉਹ ਫਿਰ ਕਿਵੇਂ ਜਾਣੀ ਕਿ ਉਹ ਖਾ- ਉਸ ਭੇਜਦੇ ਉਸ ਦੇ ਸਾਰੇ ਤਰੀਕੇ ਦੇ ਨਾਲ?
ਇਹ ਬੱਸ ਤੇ ਰਾਹੀਂ ਜਾਂਦਾ ਜੀ। ਹਾਂਜੀ, ਬੱਸ ਰਾਹੀਂ।
ਮਤਲਬ ਜਿਹੜਾ ਤੁਸੀਂ ਇਹ ਲਗਾਉਣ ਦੇ ਸਾਰਾ ਕੁਦਰਤੀ ਕਰਕੇ, ਇਸ ਨੂੰ ਮਤਲਬ ਖਾਦ ਜਾਂ ਕਰਦੇ ਜਾਂ ਕੁਦਰਤੀ ਜ਼ਰੂਰੀ ਹੈ?
ਨਹੀਂ, ਇਹ ਆਪਣੇ ਕੁਦਰਤੀ ਆ, ਦੇਸੀ ਰੂੜੀ ਜਿਹੜੀ ਡੰਗਰਾਂ ਦਾ ਗੋਹਾ ਦੀ, ਉਹ ਰੂੜੀ ਦੇਸੀ ਪੈਂਦੀ ਹੈਗੀ ਹੈ। ਹਾਂਜੀ।
ਜਿਹੜਾ ਪਿਛਲੀਆਂ ਗਰਮੀਆਂ ਜਿਹੜੀ ਲੰਘ ਗਈ, ਉਸ ਵਿੱਚ ਕਿਹੜੀ ਕਿਹੜੀ ਜ਼ਿਆਦੀਆਂ ਪਨੀਰੀਆਂ ਜਿਹੜੀਆਂ ਤੁਹਾਨੂੰ ਲੱਗੀ?
ਆਪਣੇ ਕੋਲ ਇਹੋ ਹੀ ਲਗਾਤਾਰ ਹੀ ਇਹ ਗੋਭੀ ਦਾ ਕੰਮ ਚੱਲਣ ਡਿਆ, ਲਗਾਤਾਰ ਹੀ ਗੋਭੀ ਚੱਲਣ ਦੀ ਪਨੀਰੀ।
ਨਹੀਂ, ਉਹ ਸਰਦ ਤੇ ਗਰਮੀ ਰੁੱਤ ਸੇਮ ਹੀ ਚੱਲਦੀ?
ਹਾਂਜੀ, ਗੋਭੀ ਦੀ ਜੇ ਆਪਣੀ ਗਰਮੀ 'ਚ ਹੀ ਬੰਦ ਕਰ ਦਿੰਦੇ ਦੋ ਤਿੰਨ ਮਹੀਨੇ ਦਾ ਸਾਡਾ ਬੰਦ ਹੁੰਦਾ, ਜੂਨ ਜੁਲਾਈ ਤੋਂ ਬੰਦ ਹੁੰਦਾ, ਅਗਸਤ ਤੋਂ ਹੀ ਫਿਰ ਸਟਾਰਟ ਹੋ ਜਾਂਦੇ ਆ। ਹਾਂਜੀ।
ਨਹੀਂ, ਉਹ ਤੁਹਾਡੇ ਲਈ ਬੰਦ ਕਿ ਜਾਂ ਸਾਰੇ ਪਿੰਡ ਦੇ ਵਿੱਚ ਬੰਦ?
ਨਹੀਂ, ਉਹ ਵੈਸੇ ਇੱਕ ਕੋਈ ਲਾਉਂਦਾ ਹੀ ਨਹੀਂ ਹੈਗਾ, ਸਾਰੇ ਟੋਟਲੀ ਬੰਦ ਆ। ਹਾਂਜੀ।
ਕੀ ਕੀ ਮੁਸ਼ਕਲ ਜਾਂਦੀ ਉਹ?
ਨਹੀਂ, ਉਸ ਟਾਈਮ ਕੋਈ ਮਤਲਬ ਅਹ, ਗੰਢਿਆਂ ਦਾ ਕੰਮ ਜਿੱਦਾਂ ਇਹ ਸਿਆਲ 'ਚ ਹੀ ਚੱਲੇਗਾ ਨਾ, ਇਹ ਸਿਆਲ 'ਚ ਗੰਢਾ ਲੱਗਣਾ ਵਾ ਇੱਧਰ, ਉਹ ਗ- ਗਰਮੀ ਜਿੱਦਾਂ ਹੁਣ ਗੰਡੇਲ ਪੈ ਜਾਏਗੀ ਇਹਨੂੰ। ਇਹ ਹੁਣ ਜਿੱਦਾਂ ਜਨਵਰੀ ਅਹ, ਜਨਵਰੀ ਦੇ ਵਿੱਚ ਪਹਿਲੇ ਹਫ਼ਤੇ ਚਾਲੂ ਹੋਏਗਾ ਖਾਣ ਗੰਢਿਆਂ ਦਾ।
ਮਤਲਬ ਤੁਹਾਡੇ ਕੋਲ ਤਾਂ ਇੰਨਾ ਪ੍ਰਬੰਧ ਕੀਤਾ ਵਾ, ਜਿਵੇਂ ਕ- ਕਣ ਲੈ ਆਉਂਦੇ, ਉਹ ਮਤਲਬ ਅਹ, ਜਿਹੜਾ ਜ਼ਿਮੀਂਦਾਰ ਆਮ ਖਰਦਾ ਜਾਂ ਲੋਕ ਅਹ, ਖਰਦੇ ਨੇ, ਉਹ ਇੰਨਾ ਪ੍ਰਬੰਧ ਕਰ ਸਕਦੇ ਜਾਂ ਮਤਲਬ ਉੱਥੇ ਗਰੋਥ ਫੜ ਲੈਂਦਾ?
ਨਹੀਂ, ਗੰਢੇ ਦੇ ਕੰਨ ਨੂੰ ਵੇਖੋ ਜੀ, ਜਿਹੜਾ ਜਨਵਰੀ 'ਚ ਲੱਗਣਾ ਨਾ, ਉਹਨੂੰ ਤਾਂ ਕੋਈ ਗੱਲ ਹੀ ਨਹੀਂ ਹੈਗੀ, ਉਹ ਤੇ ਗੰਢਾ ਗੰਢਾ ਬਣਨਾ ਹੀ ਬਣਨਾ। ਅੱਜ ਕੱਲ ਕੀ ਹੈ ਕਿ ਹਰੇ ਗੰਢੇ ਵਾਸਤੇ ਚੱਲਦਾ ਵਾ, ਤੇ ਜੇ ਕੋਈ ਆ ਕੇ ਪਕਾਵੇਂ ਗੰਢੇ ਉਹ ਨਹੀਂ ਬਣਦੇ, ਕਿਉਂਕਿ ਗੰਢੇਲ ਪੈ ਜਾਂਦੀ ਅੱਜ ਕੱਲ੍ਹ। ਹਾਂਜੀ।
ਤੇ ਉਸ ਤੋਂ ਇਲਾਵਾ ਜਿਵੇਂ ਹੁਣ ਦੂ- ਦੂਜੀਆਂ ਤੁਸੀਂ ਦੱਸੀਆਂ ਨੇ ਕਿਸਮਾਂ, ਉਹ ਮਤਲਬ ਕਿੰਨੇ ਦਿਨਾਂ ਤੱਕ ਜਿਹੜੀਆਂ ਉਹ ਵੀ ਲੋਕਾਂ ਨੇ ਬੀਜਣੀ ਜਿਹੜੀਆਂ ਤੇ ਚਾਲੂ ਹੋਣੀ ਹੈ?
ਇਹ ਜਿਹੜੀ ਪਨੀਰੀ ਆ ਦੂਜੀ ਆਪਣੀ ਗੋਭੀ ਦੀ ਤੇ ਚਾਲੂ ਜੇ, ਤੇ ਅਗਸਤ ਦੇ ਮਹੀਨੇ ਚਾਲੂ ਹੋਣ ਚਾਲੂ ਜੇ, ਅਲੱਗ-ਅਲੱਗ ਤਰ੍ਹਾਂ ਦੇ ਬਿਆਰੇ ਚੱਲਦੇ ਨੇ। ਤੇ ਜਿਹੜੀ ਦੂਜੀ ਆ ਆਪਣੀ ਮਿਰਚ ਤੇ ਬੈਂਗਣ, ਉਹ ਚੱਲਣਗੇ ਜਨਵਰੀ ਦੇ ਮਹੀਨੇ।
ਕੋਈ ਵੱਲਾਂ ਬੁੱਲਾਂ ਦੀ ਪਨੀਰ ਵੀ ਚੱਲ ਰਹੀ ਹੈ ਜਾਂ?
ਹਾਂ, ਵੱਲਾਂ ਦੀ ਦਸੰਬਰ ਤੋਂ ਤਿਆਰੀ ਕਰ ਰਹੇ ਆ।
ਉਹ ਕਿਹੜੀ ਚੀਜ਼ ਹੈ?
ਉਹ ਸਾਰੀਆਂ ਹਰ ਹਰ ਚੀਜ਼ ਦੀਆਂ ਵੱਲਾਂ ਨੇ ਮਤਲਬ, ਹਾਂ, ਹਰ ਤਰ੍ਹਾਂ ਦੀ ਵੱਲਾਂ ਮਿਲਣਗੀਆਂ।
ਹਾਈਬ੍ਰਿਡ ਜੀ?
ਹਾਈਬ੍ਰਿਡ, ਹਾਂਜੀ ਹਾਂਜੀ।
ਮਤਲਬ ਪ੍ਰੋਜੈਕਟ ਇਸ ਤੋਂ ਵੀ ਜਾਣੀ ਕਿ ਗਾਂਹ ਆਉਂਦੇ ਵਿੱਚ ਵਧਾਉਣਾ ਕਿ ਜਾਂ ਹੋਰ ਮਤਲਬ ਇਹਦੇ ਵਿੱਚ ਸਾਰਾ?
ਨਹੀਂ, ਇਹ ਮਾਲਕ ਨੇ ਕਿਰਪਾ ਕੀਤੀ ਹੋਰ ਵਧੇਗਾ। ਹਾਂਜੀ।
ਉਹਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਤੁਸੀਂ ਲਿਆ ਰਹੇ ਹੋ?
ਵੈਰਾਈਟੀਆਂ ਇਹੋ ਹੀ ਨੇ, ਇਹ ਕਾਫੀ ਤੌਰ ਤੇ ਮਤਲਬ ਵੱਡੇ ਲੈਵਲ ਤੇ ਕਰਾਂਗੇ ਕੰਮ। ਹਾਂਜੀ, ਇਹ ਸਭ ਵੈਰਾਈਟੀਆਂ ਜਿੰਨੀਆਂ ਵੀ ਆਉਣਗੀਆਂ ਸਭ ਕਰਾਂਗੇ।
ਸੌਰੀ।
ਹਾਂਜੀ।
ਸੋ ਇਹ ਸਨ ਮਾਲਕ ਜਿਨ੍ਹਾਂ ਨੇ ਸਾਰੀ ਜਿਹੜੀ ਇਹ ਜਾਣਕਾਰੀ ਪਨੀਰੀਆਂ ਲੈ ਕੇ ਜਿਹੜੀ ਸਾਡੀ ਧਰਨਾ ਸਾਂਝੀ ਕੀਤੀ ਹੈ। ਸੋ ਹੋਰ ਵੀ ਜਿਹੜੇ ਨੇ ਕੁਝ ਮਾਲਕ ਨੇ ਸਾਡੇ ਨਾਲ ਪਨੀਰੀਆਂ ਲੈ ਕੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰ ਸਕਦੇ।
ਸਤਿ ਸ਼੍ਰੀ ਅਕਾਲ ਭਾਈ।
ਕੀ ਭਾਜੀ ਆਪਣਾ ਨਾਮ?
ਗੁਰਮੇਜ ਸਿੰਘ ਜੀ।
ਕਿੰਨੇ ਏਕੜ ਦੇ ਵਿੱਚ ਤੇ ਕਿੰਨੀਆਂ ਜਿਹੜੀਆਂ ਪਨੀਰੀਆਂ ਤੁਸੀਂ ਲਗਾਈਆਂ?
ਦੋ ਏਕੜ ਦੇ ਵਿੱਚ ਪਨੀਰੀਆਂ ਅਸੀਂ ਤਿਆਰ ਕੀਤੀਆਂ ਨੇ। ਪਨੀਰੀਆਂ ਹੈਵੀ ਲੈਵਲ ਦਾ ਕੰਮ ਹੈ, ਹੱਥੀਂ ਮਿਹਨਤ ਕਰਨੇ ਆ, ਹਾਈਬ੍ਰਿਡ ਦਾ ਬੀਜ ਸਾਰੇ ਬੀਜਨੇ ਆ ਤੇ ਆਪਣਾ ਵੱਲਾ ਛੱਲਾਂ ਦਾ ਵੀ ਕੰਮ ਕਰਨੇ ਆ। ਅਸੀਂ ਦੋ ਤਿੰਨ ਸ਼ੈੱਡ ਬਣਾਉਣੇ ਆ ਆਪਣੇ, ਸਾਰਾ ਹੀ ਵਧੀਆ ਬੀਜ ਤਿਆਰ ਕਰਕੇ ਤੇ ਜਿਹੜਾ ਵਧੀਆ ਲਿਆਉਣਾ ਵਾ, ਹਾਈਬ੍ਰਿਡ ਦਾ ਹੀ ਕੰਮ ਕਰਨਾ ਵਾ ਤੇ ਗਾਹਕੀ ਵੀ ਵੱਧ ਆ ਸਾਡੀ।
ਮਤਲਬ ਹੁਣ ਤਾਂ ਸਰਦ ਰੁੱਤ ਆ ਗਈ ਹੈ, ਜਿਹੜੀ ਗਰਮੀਆਂ ਦੇ ਵਿੱਚ ਕਿੰਨੀਆਂ ਜਿਹੜੀਆਂ ਪਨੀਰੀਆਂ ਦੀ ਜਿਹੜੀ ਕਾਸ਼ਤ ਹੈ ਕਿਵੇਂ ਲੱਗੀ ਸਰ?
ਗਰਮੀਆਂ 'ਚ ਘੱਟ ਹੁੰਦੀ ਹੈ, ਘੱਟ ਕਰਨੀ ਅਸੀਂ ਗਰਮੀਆਂ 'ਚ, ਕਿਉਂਕਿ ਗਰਮੀ ਨਾ ਹੁੰਦੀ ਨਹੀਂ ਨਾ ਪਨੀਰੀ। ਹਾਂਜੀ।
ਨਹੀਂ, ਜਿਹੜੀ ਹਾਈਬ੍ਰਿਡ ਵੀ ਇਹਨਾਂ ਨੂੰ ਤਾਂ ਕੋਈ ਮੌਸਮ ਦੇ ਨਾਲ ਕੋਈ ਫਰਕ ਪੈਂਦਾ ਜਾਂ ਨਹੀਂ?
ਫਰਕ ਪੈਂਦਾ ਵਾ, ਜਦੋਂ ਠੰਡ ਥੋੜੀ ਜਿਹੀ ਹੁੰਦੀ ਹੈ, ਲੱਗਣਾ ਵੀ ਬੀਜਣਾ ਹੀ ਉਦੋਂ ਆ, ਲੱਗਣਾ ਹੀ ਠਹਿਰ ਕੇ ਜੇ। ਹਾਂਜੀ।
ਜਿਹੜੀ ਪਿ- ਪਿੱਛੇ ਗਏ ਦਿਨ ਗਏ ਨੇ ਗਰਮੀਆਂ ਦੇ ਵਿੱਚ ਕਿ- ਕਿਵੇਂ
ਉਦੋਂ ਗੋਭੀ ਦੀ ਹੀ ਚੱਲਦੀ ਪਨੀਰੀ।
ਕਿਵੇਂ ਦਾ ਰਿਸਪੌਂਸ ਰਿਹਾ ਕਿ?
ਬਹੁਤ ਵਧੀਆ ਰਿਹਾ ਵਾ, ਇੱਕ ਮੌਸਮ ਠੰਡਾ ਰਿਹਾ ਵਾ, ਬਰਸਾਤਾਂ ਕਰਕੇ ਥੋੜਾ ਢਿੱਲਾ ਰਿਹਾ ਪਰ। ਹਾਂਜੀ।
ਹੁਣ ਜਿਹੜੀਆਂ ਦੋ ਪਨੀਰੀਆਂ ਜਿਹੜੀਆਂ ਤੁਹਾਡੇ ਵੱਲੋਂ ਜਿਹੜੀਆਂ ਇਸ ਟਾਈਮ ਚੱਲ ਰਹੀਆਂ?
ਇਸ ਤਰ੍ਹਾਂ ਗੋਭੀ ਦਾ ਕਾਣ ਵਾ ਤੇ ਗੰਢਿਆਂ ਦਾ ਬਸ ਇਹ। ਹਾਂਜੀ, ਦੋ ਹੀ ਵੈਰਾਈਟੀਆਂ ਚੱਲ ਰਹੀਆਂ। ਹਾਂਜੀ।
ਕਿੰਨੇ ਦਿਨਾਂ ਦਾ ਜਿਹੜੇ ਇਹ ਬੂਟੇ ਹੋ ਗਏ ਨੇ ਜਿਹੜੇ ਤੁਸੀਂ ਜਿਹੜੇ ਪ੍ਰੋਵਾਈਡ ਕਰਾ ਰਹੇ ਹੋ?
ਇਹ ਇੱਕ ਮਹੀਨੇ ਦਾ ਕਣ, ਦੋ ਮਹੀਨੇ ਹੋ ਗਏ ਕਣ ਤਿਆਰ ਕੀਤੇ ਨੂੰ, ਵੇਚਣ ਡਏ ਆ ਅਸੀਂ। ਹਾਂ, ਲਗਾਤਾਰ ਵਿਕਣ ਡਿਆ ਕਣ, ਗਾਹਕ ਆਉਂਦੇ ਨੇ, ਦੋ ਦੋ ਚਾਰ ਚਾਰ ਮਰਲੇ ਦਾ ਕਣ ਲੈ ਜਾਂਦੇ ਨੇ।
ਮਤਲਬ ਕੇਵਲ ਲੱਗਦਾ ਨਹੀਂ ਵੀ ਇੱਧਰ ਦੀ ਜਿਹੜੀ ਆ ਕੁਦਰਤੀ ਮਿੱਟੀ ਆ ਤੇ ਜਿਹੜੀ ਮਤਲਬ ਆ- ਆਸ-ਪਾਸ ਦੇ ਪਿੰਡ ਕਰਦੇ, ਇਹਦੇ ਨਾਲ ਵੀ ਫਰਕ ਪੈਂਦਾ ਜਾਂ ਨਹੀਂ ਪੈਂਦਾ?
ਜੇ ਕੋਈ ਫਰਕ ਨਹੀਂ ਪੈਂਦਾ, ਗੋਹੇ ਦੀ ਰੂੜੀ ਪਾਉਣੀ ਪੈਂਦੀ ਹੈ, ਥੱਲੇ ਤਾਕਤ ਹੋਏਗੀ ਫਿਰ ਹੀ ਪਿਆ ਤੁਰੇਗਾ।
ਉਹ ਤੇ ਜਿਹੜੀ ਤੁਹਾਡੀ ਫਾਰਮ ਦੇ ਵਿੱਚ ਪਈ ਹੈ, ਜਿੱਦਾਂ ਆਮ ਜਿੱਦਾਂ ਜ਼ਿਮੀਂਦਾਰ ਲੈ ਜਾਂਦਾ, ਉਹਨਾਂ ਦੇ ਇੰਨਾ ਪ੍ਰਬੰਧ ਨਹੀਂ ਕੀਤੇ ਹੁੰਦੇ, ਤਾਂ ਉੱਥੇ ਬੂਟੇ ਨੂੰ ਜਾ ਕੇ ਫਰਕ ਪੈਂਦਾ ਜਾਂ ਨਹੀਂ ਪੈਂਦਾ?
ਫਰਕ ਤਾਂ ਫਿਰ ਪੈਂਦਾ, ਜਦੋਂ ਮਿਹਨਤ ਨਹੀਂ ਕਰਨੀ ਤਾਂ ਪੈਣਾ ਹੀ ਹੈ। ਹਾਂਜੀ।
ਕਿਹੜੀ ਕਿਹੜੀ ਚੀਜ਼ਾਂ ਦਾ ਜਿਹੜਾ ਧਿਆਨ ਜ਼ਿਆ- ਜ਼ਿਆਦਾ ਦੇਣਾ ਚਾਹੀਦਾ?
ਧਿਆਨ ਮਿਹਨਤ ਕਰੋ, ਫਾ- ਗੋਹੇ ਦੀ ਰੂੜੀ ਪਾਉਣ ਫੇਰ ਹੀ ਬੂਟਾ ਤੁਰੇਗਾ, ਤੇ ਜਦੋਂ ਲਾ ਕੇ ਲ- ਵੇਖਿਆ ਨਹੀਂ ਤਾਂ ਤੁਰਨਾ ਕੀ।
ਮਤਲਬ ਗੋਡੀ ਗਾਡੀ ਵੀ ਇਹਨੂੰ ਜਿਹੜੀ ਥੋੜੀ
ਹਾਂ, ਗੋਡੀ ਦੇਣੀ ਹੈ, ਖਾਦ ਪੈਣੀ ਹੈ, ਸਾਰਾ ਕੁਝ ਵੇਖਣਾ ਪੈਣਾ।
ਮਤਲਬ ਕਿੰਨੀ ਜਿਹੜੀ ਵਿੱਥ ਦੇ ਜਿਹੜੇ ਬੂਟੇ ਜਿਹੜੇ ਲਗਾਉਣੇ ਚਾਹੀਦੇ?
ਦੋ ਕੁ ਫੁੱਟ ਤੇ ਲੱਗਦਾ ਬਤੌਂ, ਦੋ ਢਾਈ ਫੁੱਟ ਤੇ, ਤੇ ਮਿਰਚ ਥੋੜੀ ਸੰਘਣੀ ਲੱਗਦੀ ਹੈ ਤੇ ਗੋਭੀ।
ਇਹ- ਇਹਨਾਂ ਨਾਲ ਗੈਪ ਜਿਹੜਾ ਵਿੱਚ ਪਾਉਣਾ ਪੈਂਦਾ?
ਹਾਂਜੀ, ਗੈਪ ਪਾਉਣਾ ਪੈਂਦਾ, ਹਾਂਜੀ।
ਕਿਉਂਕਿ ਜੇ ਕਈ ਵਾਰ ਹੁੰਦਾ ਨਾ, ਮਤਲਬ ਥਾਂ ਲੋਕਾਂ ਦੇ ਕੋਲ ਥੋੜੇ ਹੁੰਦੇ ਤੇ ਉਹ ਬੂਟੇ ਨੂੰ ਜਿਹੜੀ ਆ ਘਟਾ ਦਿੰਦੇ, ਥੋੜੇ ਜਿਹੇ ਅਲੱਗ ਅਲੱਗ ਲਗਾ।
ਆਹ ਥੋੜਾ ਥੋੜਾ ਬੂਟਾ ਲਾ ਜਾਂਦੇ, ਉਹ ਘੱਟ ਵ- ਫਲ ਘੱਟ ਪੈਂਦਾ ਫਿਰ ਯਾਰ, ਗੱਲ ਤੇ ਆਏ ਥੋੜਾ ਜਿੰਨਾ ਵਿਰਲਾ ਹੋਏਗਾ ਬੂਟਾ ਵਧੀਆ ਹੋਏਗਾ, ਸੋਹਣਾ ਤੁਰੇ।
ਜਿਹੜੀ ਉਹਨੂੰ ਫਰਕ ਜਿਹੜਾ ਚਾਹੀਦਾ।
ਹਾਂਜੀ, ਫਰਕ ਚਾਹੀਦਾ ਨਾ।
ਸੋ ਸਾਡੇ ਨਾਲ ਹੋਰ ਵੀ ਜਿਹੜੇ ਨੇ ਕੋ- ਜ਼ਿਮੀਂਦਾਰ ਮੌਜੂਦ ਨੇ, ਜ਼ਰੂਰ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਭਾਈ ਨਾਂ ਜੀ?
ਮਨਪ੍ਰੀਤ ਸਿੰਘ ਜੀ।
ਕਿਹੜੀ ਕਿਹੜੀ ਜਿਹੜੀ ਆ ਪਨੀਰੀ ਜਿਹੜੀ ਆਪਣੇ ਲੋ ਜਿਹੜੀ ਇਸ ਟਾਈਮ ਲਗਾਈ ਹੈ?
ਇਸ ਟਾਈਮ ਤੇ ਆਪਣੇ ਕੋਲ ਅਵੇਲੇਬਲ ਆ ਗੋਭੀ ਆ, ਕਾਣਾ ਗੰਢਿਆਂ ਦਾ, ਮਿਰਚ ਆ, ਬੈਂਗਣ ਆ, ਟਮਾਟਰ ਆ, ਬੰਦ ਗੋਭੀ ਆ, ਕਰਮ ਆ, ਬਰੋਕਲੀ ਆ, ਸਾਰੀ ਆਈਟਮ
ਉਹ ਸਾਰੀਆਂ ਲੱਗ ਰਹੀਆਂ ਨੇ ਕਿ ਜਾਂ ਅਜੇ ਮਤਲਬ ਟਾਈਮ ਲੱਗੇਗਾ, ਸਮਾਂ ਲੱਗੇਗਾ?
ਨਾ, ਜਿਹੜੀ ਗੋਭੀ ਆ ਉਹ ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ ਲੱਗਦੀ ਪਈ ਤੇ ਉਹਦਾ ਹੁਣ ਸੀਜ਼ਨ ਐਂਡ ਆ ਗੋਭੀ ਦਾ। ਹੁਣ ਅੱਗੇ ਨਾਲ ਪਿਆਜ਼ ਦਾ ਕੰਮ ਸ਼ੁਰੂ ਆ। ਪਿਆਜ਼ ਆਪਣੇ ਕੋਲ ਪੰਜ ਛੇ ਕਨੀ ਥਾਂ ਪਿਆਜ਼ ਤਿਆਰ ਆ ਬਿਲਕੁਲ, ਵਿਗਾ ਹੋਰ ਨਾਲ ਤਿਆਰ ਹੋਣ ਵਾਲਾ, ਮਹੀਨੇ ਕੁ ਤੱਕ ਉਹ ਵੀ ਤਿਆਰ ਹੋ ਜਾਊਗਾ। ਤੇ ਨਾਲ ਮਿਰਚ ਆ, ਬੈਂਗਣ ਆ, ਉਹਦੀ ਵੀ ਤਿਆਰੀ ਆ, ਪਰ ਉਹ ਜੇ ਲਾਉਣ ਦਾ ਕੋਈ ਏਡਾ ਬੈਨੀਫਿਟ ਨਹੀਂ ਆ।
ਜ- ਜਿਹੜਾ ਗੰਢੇ ਦੇ ਪਿਆਜ਼ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਇੱਕ ਹੀ ਕਿਸਮ ਹੈ ਜਾਂ ਅਲੱਗ-ਅਲੱਗ ਤਰ੍ਹਾਂ ਦੀਆਂ ਨੇ?
ਨਾ ਨਾ, ਕਿਸਮ ਉਹਦੇ ਚ ਆਪਾਂ ਕੋਲ ਤਿੰਨ ਚਾਰ ਕਿਸਮ ਆ। ਹਾਂਜੀ, ਦੇਸੀ ਵੀ ਹੈ, ਹਾਈਬ੍ਰਿਡ ਵੀ ਹੈ।
ਜ਼ਿਆਦਾ ਜਿਹੜੀ ਇੱਧਰ ਮਤਲਬ ਇਲਾਕੇ ਦੇ ਹਿਸਾਬ ਨਾਲ ਅ, ਗਾਹਕ ਡਿਮਾਂਡ ਕਰਦਾ ਕਿ ਜਾਂ ਮਤਲਬ ਇਹ ਜਿਹੜੀ ਕਿਸਮਾਂ ਨੇ ਉਹ ਸਾਰੀਆਂ ਜਿਹੜੀਆਂ ਗਾਹਕ ਨੂੰ ਲਗਾਈ ਜਾਂਦੀਆਂ?
ਨਹੀਂ, ਦ- ਦੁਕਾਨਦਾਰ ਨੂੰ ਤੁਸੀਂ ਵੇਖੋ ਹਰ ਇੱਕ ਚੀਜ਼ ਰੱਖਣੀ ਪੈਣੀ ਆ ਤੇ ਗਾਹਕ ਜਿਹੜੀ ਡਿਮਾਂਡ ਰੱਖੇ ਉਹ ਚੀਜ਼ ਦੇ ਦਿੱਤੀ ਉਹਨਾਂ ਨੂੰ।
ਮਤਲਬ ਅਲੱਗ-ਅਲੱਗ ਦੇ ਵੀਹ ਪੱਚੀ ਪਿੰਡ ਤੁਸੀਂ ਇੱਧਰ ਹੀ ਲਾ ਲਓ ਫੀਲਡ ਦੇ, ਇਹਨਾਂ ਦੇ ਵਿੱਚ ਜ਼ਿਆਦਾ ਜਿਹੜੀ ਡਿਮਾਂਡ ਕਿਹੜੀ ਆ ਰਹੀ?
ਡਿਮਾਂਡ ਇੱਥੇ ਜਿਹੜੀ ਲੋਕਲ ਗਾਹਕ ਆ ਉਹ ਤੇ ਹਾਈਬ੍ਰਿਡ ਦਾ ਡਿਮਾਂਡ ਆ, ਤੇ ਜਿਹੜੀ ਬਾਹਰ ਪਰਚੂਨ ਆ ਫੇਰੀ ਵਾਲੇ, ਉਹ ਫਿਰ ਤੁਹਾਨੂੰ ਪਤਾ ਉਹਨਾਂ ਵੀ ਰੋਟੀ ਕਮਾ ਖਾਣੀ ਆ, ਉਹ ਥੋੜੀ ਦੇਸੀ ਨੂੰ ਫਿਰ ਥੋੜਾ ਪਹਿਲ ਦਿੰਦੇ ਆ। ਹਾਂਜੀ ਹਾਂਜੀ।
ਮਤਲਬ ਜਿਹੜਾ ਬੂਟੇ ਦੀ ਜਾਣਕਾਰੀ ਜਿਹੜੀ ਹੈ, ਅਹਿਮ ਜਿਹੜੀ ਜਾਣਕਾਰੀ ਉਹ ਸਾਂਝੀ ਕਰ ਦਿਓ ਵੀ ਕਿਹੜਾ ਬੂਟਾ ਕਿੰਨੀ ਵਿੱਥ ਲਗਾਉਣਾ ਚਾਹੀਦਾ ਔਰ ਕਿਹੜੀ ਜਿਹੜੀ ਬਹਾਰ ਦੇ ਵਿੱਚ ਲਗਾਉਣੀ ਚਾਹੀਦੀ, ਸਾਰੀ ਇਹ ਜਾਣਕਾਰੀ।
ਜਿਹੜੀ ਗੋਭੀ ਆ ਉਹ ਤੇ ਤੁਸੀਂ ਸਰਦੀ 'ਚ ਲਾ ਲਓ, ਕੋਈ ਗੱਲ ਨਹੀਂ, ਤੇ ਜਿਹੜੀ ਮਿਰਚ ਆ ਲਾਉਣ ਨੂੰ ਤਾਂ ਹੁਣ ਪ੍ਰਬੰਧ ਬਹੁਤ ਵਧੀਆ ਵਾ, ਸਿਆਲ 'ਚ ਵੀ ਹੋ ਜਾਂਦੀ ਆ। ਉਹਦੇ ਬਾਅਦ ਮਿਹਨਤ ਕਰਨੀ ਪੈਂਦੀ ਆ, ਉਹਨੂੰ ਤਾਂ ਢੱਕਣਾ ਪੈਂਦਾ, ਰਿੰਗ ਪਾ ਕੇ ਉੱਤੇ ਤਰਪਾਲ ਪਾਉਣੀ ਪੈਂਦੀ ਆ। ਹੁਣ ਨੂੰ ਹਰ ਇੱਕ ਚੀਜ਼ ਇੰਨੀ ਪਰ ਮਿਹਨਤ ਕਰਨੀ ਪੈਣੀ ਆ। ਹਾਂਜੀ।
ਨਹੀਂ, ਤੁਹਾਡੇ ਵੱਲੋਂ ਤਾਂ ਫਾਰਮ ਦੇ ਵਿੱਚ ਇੰਨਾ ਪ੍ਰਬੰਧ ਕੀਤਾ ਗਿਆ, ਆਮ ਬੰਦੇ ਦੇ ਕੋਲ ਇੰਨਾ ਪ੍ਰਬੰਧ ਕਰਨਾ ਜਿਹੜਾ ਔਖਾ ਹੋ ਜਾਂਦਾ।
ਪਰ ਜਿਹੜੇ ਜਿਹਨੂੰ ਪਤਾ ਵਾ ਕਿ ਉਹ ਤਾਂ ਕਰ ਵੀ ਸਕਦਾ, ਪਰ ਉਦਾਂ ਅਸਰ ਤੇ ਜਨਵਰੀ ਤੋਂ ਬਾਅਦ ਲੱਗੇ ਤੇ ਵਧੀਆ।
ਹੁਣ ਜਿਹੜੇ ਦਿਨ ਜਾ ਰਹੇ ਨੇ ਇਹ ਲਾਹੇਵੰਦ ਨੇ ਨਾਸ਼ਤੇ ਗੋਭੀ ਵਾਸਤੇ?
ਗੋਭੀ ਵਾਸਤੇ ਵਧੀਆ ਲਾਹੇਵੰਦ ਆ, ਪਿਆਜ਼ ਵਾਸਤੇ ਲਾਹੇਵੰਦ ਆ, ਤੇ ਜਿਹੜੀ ਮਿਰਚ ਬੈਂਗਣ ਦੀ ਆ ਉਹ ਅਜੇ ਠਹਿਰ ਕੇ ਉਹ ਜਨਵਰੀ ਲਾਸਟ ਤੇ ਜਾ ਕੇ ਸ਼ੁਰੂ ਹੋਏਗਾ ਜੀ।
ਉਦੋਂ ਬਾਅਦ ਜਿਵੇਂ ਮੌਸਮ ਕੱਕੜ ਪੈ ਜਾਣਾ ਜਾਂ ਥੋੜੀ ਠੰਡ ਪੈਣੀ, ਉਹ ਫਰਕ ਪਏਗਾ ਉਹਨੂੰ ਕਿ ਜਾਂ ਕਿਵੇਂ?
ਨਾ, ਜਨਵਰੀ ਲਾਸਟ ਜਾਂ ਫਰਵਰੀ ਚੜ੍ਹਦਿਆਂ ਲਾ ਦਿਓ, ਕੋਈ ਗੱਲ ਨਹੀਂ, ਲੋਹੜੀ ਤੋਂ ਬਾਅਦ ਲਾ ਦਿਓ, ਕੋਈ ਗੱਲ ਨਹੀਂ। ਹਾਂਜੀ।
ਹੁਣ ਜੇ ਗਾਹਕ ਨੇ ਤੁਹਾਡੇ ਤੋਂ ਆਉਣਾ ਹੋਵੇ ਤੇ ਕਿਹੜੀਆਂ ਜਿਹੜੀਆਂ ਕਿਸਮਾਂ ਨੇ ਉਹ ਜਿਹੜੀਆਂ ਤੁਹਾਡੇ ਕੋਲ ਪ੍ਰੋਵਾਈਡ ਕਰਨ ਤੇ ਕਿਹੜੀਆਂ ਲਾਹੇਵੰਦ ਰਹਿਣਗੀਆਂ?
ਗੋਭੀ ਆ, ਫੁੱਲ ਗੋਭੀ ਦੋ ਤਿੰਨ ਵੈਰਾਈਟੀਆਂ ਆਪਣੇ ਕੋਲ, ਹਾਂਜੀ, ਗੰਢਿਆਂ ਦਾ ਪਿਆਜ਼ ਆ, ਟਮਾਟਰ ਆ ਤੇ ਬੰਦ ਗੋਭੀ ਆ।
ਮਾੜਾ ਜਿਹਾ ਜਿਹੜਾ ਜਾਣਕਾਰੀ ਸਾਂਝੀ ਕਰ ਦਿਓ, ਕਿਹੜੇ ਫਾਰਮ ਦੇ ਉੱਤੇ ਜਿਹੜੀ ਇਹ ਨਰਸਰੀ ਦੇ ਨਾਂ ਤੋਂ ਜਾਣੀ ਜਾਂਦੀ ਤੇ ਕਿੱਥੇ ਜਿਹੜਾ ਵਿਜ਼ਿਟ ਕਰਨਾ ਹੈਗਾ?
ਆਪਣਾ ਪਿੰਡ ਢੇਸੀਆਂ ਜੀ, ਜ਼ਿਲ੍ਹਾ ਗੁਰਦਾਸਪੁਰ ਜੀ, ਤੇ ਇੱਥੇ ਆਪਾਂ ਦੋ ਤਿੰਨ ਆਪਣੇ ਚਾਚੇ ਤਾਈ ਰਲ ਕੇ ਕੰਮ ਕਰਦੇ ਆ ਢੇਸੀਆਂ ਜੀ, ਏਕਤਾ ਨਰਸਰੀ। ਹਾਂਜੀ।
ਸੋ ਇਹ ਸਨ ਏਕਤਾ ਨਰਸਰੀ ਵਾਲੇ, ਜਿਨ੍ਹਾਂ ਨੇ ਸਾਰੀ ਜਿਹੜੀ ਪਨੀਰੀਆਂ ਲੈ ਕੇ ਜਿਹੜੀ ਹੈ ਅਹਿਮ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ, ਕਿਸ ਬਹਾਰ ਦੇ ਵਿੱਚ, ਕਿਸ ਮੌਸਮ ਦੇ ਵਿੱਚ ਜਿਹੜੀ ਆ ਇਹ ਜਿਹੜੀ ਪਗਰਾਂਦ ਜਿਹੜੀ ਲਗਾਉਣੀ ਚਾਹੀਦੀ ਆ ਤੇ ਕਿੰਨੀ ਵਿੱਥ ਤੇ ਜਿਹੜਾ ਵਾ ਇਹ ਬੂਟਾ ਜਿਹੜਾ ਲਗਾਉਣਾ ਚਾਹੀਦਾ ਵਾ ਤੇ ਕਿਹੜੀ ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਜਿਹੜਾ ਵਾ ਉਹ ਰੱਖਣਾ ਚਾਹੀਦਾ ਇਹਨਾਂ ਪਨੀਰੀਆਂ ਲਾ ਕੇ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।